Shiromani Akali Dal ਸੰਘਰਸ਼ ਕੀਤਾ, ਪੰਜਾਬੀ ਮੋਰਚੇ ਜਦੋਂ ਦੂਜੇ ਬਣ ਗਏ ਤਾਂ ਪੰਜਾਬ ਲਈ ਵੀ ਉਹਨਾਂ ਨੇ ਜਦੋਜਹਿਦ ਕੀਤੀ, ਪਰ ਕਦੇ ਸੋਚਿਆ ਇਹਨਾਂ ਨੇ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਵਾਸਤੇ ਕਿਸੇ ਨੇ ਜਦੋਜਹਿਦ ਕੀਤੀ ਸੀ? ਮਿੱਤਰੋ, ਜੇ ਚੜ੍ਹਾਈਆਂ ਵੇਲੇ ਸਿਹਰਾ ਕਮਾਂਡਰ ਦੇ ਸਿਰ ਤੇ ਹੁੰਦਾ, ਜਦੋਂ ਤੁਸੀਂ ਪਛੜ ਜਾਵੋ ਉਹਦਾ ਸਿਹਰਾ ਵੀ ਕਮਾਂਡਰ ਹੀ ਮੰਨੇ। ਪੰਥਕ ਕਹਾਉਣ ਵਾਲਿਆਂ ਦੀ ਸਰਕਾਰ ਸੀ। ਇਹਨਾਂ ਪੰਥਕ ਕਹਾਉਣ ਵਾਲਿਆਂ ਨੇ ਵੋਟਾਂ ਪਿੱਛੇ 2007 ਦੇ ਵਿੱਚ ਇਹ ਡੇਰੇ ਵਾਲੇ ਨੇ ਸਲਾਬਤਪੁਰਾ ਡੇਰੇ ਦੇ ਵਿੱਚ ਇੱਕ ਸਾਂਗ ਰਚਿਆ। ਗੁਰੂ ਸਾਹਿਬ ਵਰਗੀ ਪਿਸ਼ਾਬ ਪਾ ਕੇ ਕੜਾਹੇ ਦੇ ਵਿੱਚ ਰੂਹ ਅਫਜ਼ਾ ਘੋਲ ਕੇ ਕਹਿੰਦਾ, ਲਓ ਤੁਹਾਨੂੰ ਮੈਂ ਇਨਸਾਨ ਬਣਾਵਾਂ। ਆ ਜਦੋਂ ਹੁਣ ਲੋਕ ਸਭਾ ਦੀਆਂ ਚੋਣਾਂ ਹੋਈਆਂ, ਇੱਕ ਸੀਟ ਆਈ, 19 ਚ 2 ਸੀ ਤੇ 10 ਦੀਆਂ ਹੋ ਗਈਆਂ ਜ਼ਮਾਨਤਾਂ ਜ਼ਬਤ। ਫਿਰ ਕਈਆਂ ਨੇ ਰੌਲਾ ਪਾ ਲਿਆ ਵੀ ਭਾਈ ਦੱਸੋ, ਕਰੋ ਗੱਲ, ਕੀ ਅੱਜ ਵੀ ਇਹ ਪੁਰਾਣੇ ਭੁੱਲਾਂ ਤੋਂ ਸਬਕ ਸਿੱਖਦੇ ਆ? ਇਹ ਅਕਾਲ ਤਖਤ ਸਾਹਿਬ ਤੇ ਕਹੇ ਕਿ ਜਿਹੜੀਆਂ ਉਹ ਸਾਰੀਆਂ ਘਟਨਾਵਾਂ ਵਾਪਰੀਆਂ, ਅਸੀਂ ਵੀ ਜ਼ਿੰਮੇਵਾਰ ਹਾਂ ਉਹਦੇ ਵਿੱਚ, ਤੁਸੀਂ ਸਾਨੂੰ ਜੋ ਸਜ਼ਾ ਲਾਉਣੀ ਆ ਲਾ ਦਿਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਅਸੀਂ ਗੱਲ ਕਰਾਂਗੇ Shiromani Akali Dal ਨੂੰ ਲੈ ਕੇ। ਤੁਹਾਨੂੰ ਪਤਾ ਹੀ ਹੈ ਜੀ, ਕੁਝ ਸਮਾਂ ਪਹਿਲਾਂ Shiromani Akali Dal ਦੇ ਵਿੱਚ ਕਾਫੀ ਜੱਦੋ-ਜਹਿਦ ਦੇਖਣ ਨੂੰ ਮਿਲੀ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਕਈ ਸਵਾਲ ਖੜੇ ਹੋਏ ਸੀ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋ ਗਏ, Bibi Jagir Kaur ਹੋ ਗਏ, Sikander Singh Maluka ਨੇ ਕਿਹਾ ਸੀ ਜੇਕਰ Sukhbir Badal ਪ੍ਰਧਾਨਗੀ ਛੱਡਦੇ ਨੇ ਤਾਂ ਅਸੀਂ ਨਾਲ ਰਹਾਂਗੇ, ਕਿਉਂਕਿ Shiromani Akali Dal ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਹੁਣ ਬਾਗੀ ਧੜੇ ਵੱਲੋਂ 15 ਤਰੀਕ ਨੂੰ ਇੱਕ ਮੀਟਿੰਗ ਸੱਦੀ ਗਈ ਹੈ। ਕਹਿੰਦੇ ਹੈ, ਕਿਹਾ ਜਾ ਰਿਹਾ ਕੁਝ ਵੱਡਾ ਕਰ ਸਕਦੇ ਨੇ ਉਹ, ਤੇ ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ 15 ਤਰੀਕ ਦੀ ਇਸ ਮੀਟਿੰਗ ਨੂੰ ਲੈ ਕੇ ਜੀ?
ਦੇਖੋ, Shiromani Akali Dal ਸਿੱਖ ਧਰਮ ਦੀ ਸਾਡੀ ਉਹ ਜਮਾਤ ਹੈ ਜਿਹਦਾ 104 ਸਾਲ ਪੁਰਾਣਾ ਇਤਿਹਾਸ ਹੈ, ਪਰ ਜਿਸ ਮਕਸਦ ਨਾਲ Shiromani Akali Dal ਬਣਿਆ ਸੀ ਉਸ ਤਰ੍ਹਾਂ ਦੀ ਗੱਲਬਾਤ ਨਹੀਂ ਹੈ ਰਹੀ। ਹੁਣ ਲੋਕ ਕਹਿੰਦੇ ਆ ਕਿ ਅਸੀਂ ਆ ਸੂਬੀ ਬਣਾ ਕੇ ਕੀ ਖੱਟਿਆ। Shiromani Akali Dal ਸੰਘਰਸ਼ ਕੀਤਾ, ਪੰਜਾਬੀ ਮੋਰਚੇ ਜਦੋਂ ਦੂਜੇ ਬਣ ਗਏ ਤਾਂ ਪੰਜਾਬ ਲਈ ਵੀ ਉਹਨਾਂ ਨੇ ਜਦੋਜਹਿਦ ਕੀਤੀ, ਪਰ ਕਦੇ ਸੋਚਿਆ ਇਹਨਾਂ ਨੇ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਵਾਸਤੇ ਕਿਸੇ ਨੇ ਜਦੋਜਹਿਦ ਕੀਤੀ ਸੀ? Shiromani Akali Dal ਲਗਾਤਾਰ 7 ਤੋਂ ਲੈ ਕੇ 17 ਤੱਕ ਆ ਗਿਆ, ਇਹਨਾਂ ਦੀਆਂ ਚੜ੍ਹ ਮੱਚੀਆਂ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤਾਂ ਮੈਨੇਜਮੈਂਟ ਹੀ ਬਾਕਮਾਲ ਹੈ। ਮਿੱਤਰੋ, ਜੇ ਚੜ੍ਹਾਈਆਂ ਵੇਲੇ ਸਿਹਰਾ ਕਮਾਂਡਰ ਦੇ ਸਿਰ ਤੇ ਹੁੰਦਾ, ਜਦੋਂ ਤੁਸੀਂ ਪਛੜ ਜਾਵੋ ਉਹਦਾ ਸਿਹਰਾ ਵੀ ਕਮਾਂਡਰ ਹੀ ਮੰਨੇ।
2015 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਗਈ। ਉਹਨਾਂ ਦੇ ਪੱਤਰੇ, ਜਿਨ੍ਹਾਂ ਨੂੰ ਅਸੀਂ ਅੰਗ ਕਹਿੰਦੇ ਹਾਂ ਸਿੱਖ ਭਾਸ਼ਾ 'ਚ, ਉਹ ਖਿਲਾਰ ਤੇ ਗਲੀਆਂ 'ਚ। ਉਦੋਂ ਹੋਰ ਕਿਸੇ ਦੀ ਨਹੀਂ, ਪੰਥਕ ਕਹਾਉਣ ਵਾਲਿਆਂ ਦੀ ਸਰਕਾਰ ਸੀ। ਇਹਨਾਂ ਪੰਥਕ ਕਹਾਉਣ ਵਾਲਿਆਂ ਨੇ ਵੋਟਾਂ ਪਿੱਛੇ 2007 ਦੇ ਵਿੱਚ ਇਹ ਡੇਰੇ ਵਾਲੇ ਨੇ ਸਲਾਬਤਪੁਰਾ ਡੇਰੇ ਦੇ ਵਿੱਚ ਇੱਕ ਸਾਂਗ ਰਚਿਆ। ਗੁਰੂ ਸਾਹਿਬ ਵਰਗੀ ਪਿਸ਼ਾਬ ਪਾ ਕੇ ਕੜਾਹੇ ਦੇ ਵਿੱਚ ਰੂਹ ਅਫਜ਼ਾ ਘੋਲ ਕੇ ਕਹਿੰਦਾ, ਲਓ ਤੁਹਾਨੂੰ ਮੈਂ ਇਨਸਾਨ ਬਣਾਵਾਂ। ਪਰਚਾ ਦਰਜ ਹੋਇਆ ਤੇ 12 ਦੇ ਵਿੱਚ ਚੋਣਾਂ ਤੋਂ ਐਨ ਪਹਿਲਾਂ ਇੱਕ ਦੋ ਦਿਨ 30 ਜਨਵਰੀ ਨੂੰ ਉਹ ਵਾਪਸ ਲੈ ਲਿਆ। ਬੇਅਦਬੀਆਂ ਹੋਈਆਂ, ਇਸ ਪੰਥਕ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਪਹਿਲਾਂ ਲਲਕਾਰਿਆ, ਤੁਹਾਡਾ ਗੁਰੂ ਸਾਡੇ ਕੋਲ ਆ, ਲੈ ਲਓ। 17 ਦੇ ਵਿੱਚ ਵੋਟਾਂ ਪਈਆਂ, ਇਹ 15 ਤੇ ਸਿਮਟ ਗਏ। 19 ਦੀ ਲੋਕ ਸਭਾ ਦੇ ਵਿੱਚ ਜੋ ਨਤੀਜਾ ਆਇਆ ਸਾਹਮਣੇ ਹੈ। ਉਦੋਂ ਇਹਨਾਂ ਨੇ ਬੜਾ ਪ੍ਰਚਾਰ ਕੀਤਾ, ਸਾਨੂੰ ਤਾਂ ਜੀ ਕਾਂਗਰਸ ਪਾਰਟੀ ਨੇ ਬਦਨਾਮ ਕਰਤਾ, ਜਿਹਦੇ ਕਰਕੇ ਅਸੀਂ 15 ਤੇ ਰਹਿ ਗਏ। ਫਿਰ 17 ਦੀਆਂ ਚੋਣਾਂ 'ਚ 15, 22 ਤੱਕ ਪਹੁੰਚਦੇ ਪਹੁੰਚਦੇ ਕਿੰਨੇ ਤੇ ਆ ਗਏ? 3 ਤੇ। ਸਵਾਲ ਉੱਠਣੇ ਸ਼ੁਰੂ ਹੋ ਗਏ। ਕਈਆਂ ਨੇ ਕਿਹਾ ਕਿ ਸੁਖਬੀਰ ਸਿੰਘ ਜੀ ਪ੍ਰਧਾਨਗੀ ਛੱਡੋ, ਪਰ ਸੁਖਬੀਰ ਸਿੰਘ ਛੱਡਣ ਨੂੰ ਤਿਆਰ ਨਹੀਂ। ਆ ਜਦੋਂ ਹੁਣ ਲੋਕ ਸਭਾ ਦੀਆਂ ਚੋਣਾਂ ਹੋਈਆਂ, ਇੱਕ ਸੀਟ ਆਈ, 19 ਚ 2 ਸੀ ਤੇ 10 ਦੀਆਂ ਹੋ ਗਈਆਂ ਜ਼ਮਾਨਤਾਂ ਜ਼ਬਤ। ਫਿਰ ਕਈਆਂ ਨੇ ਰੌਲਾ ਪਾ ਲਿਆ ਵੀ ਭਾਈ ਦੱਸੋ, ਕਰੋ ਗੱਲ। ਫੇਰ ਹੱਥ ਖੜੇ ਕਰਾ ਲਏ, ਸਾਰੀ ਮੇਰੇ ਨਾਲ ਨੇ, ਹਰੀ ਹਰੀ ਦੀਂਹਦੀ ਹੈ ਚਾਰੇ ਪਾਸੇ। ਤਾਂ ਜਿਹੜਾ ਧੜਾ ਵੱਖਰਾ ਹੋ ਗਿਆ, ਇਹਨਾਂ ਨੇ ਹੁਣ 15 ਤਰੀਕ ਨੂੰ ਇੱਕ ਮੀਟਿੰਗ ਸੱਦੀ ਹੈ। ਕਹਿੰਦੇ ਆ ਕਿ ਉਹਦੇ ਵਿੱਚ ਕੁਝ ਸਖਤ ਫੈਸਲੇ ਲਏ ਜਾਣਗੇ। ਤੇ ਅਗਲੀਆਂ 2 ਤਰੀਕਾਂ, ਇੱਕ ਤਾਂ ਆ ਰਿਹਾ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਦਾ ਟੌਹੜਾ ਸਾਹਿਬ ਦਾ ਜਨਮ ਦਿਹਾੜਾ 24 ਸਤੰਬਰ, ਇੱਕ ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਦੀ ਬਰਸੀ ਆ ਰਹੀ ਹੈ 20 ਅਗਸਤ ਨੂੰ। ਇਹ ਜਿਹੜਾ ਬਾਦਲ ਧੜਾ ਹੈ, ਇਹ ਤਾਂ ਬਹੁਤ ਚਿਰ ਸਮਾਂ ਉੱਥੇ ਗਿਆ ਹੀ ਨਹੀਂ ਸੀ, ਕੱਲਾ ਬਰਨਾਲਾ ਧੜਾ ਹੀ ਮਨਾਉਂਦਾ ਹੁੰਦਾ ਸੀ। ਤਾਂ 15 ਨੂੰ ਇਹ ਕੀ ਫੈਸਲਾ ਲੈਂਦੇ ਨੇ, ਕਾਫੀ ਵੱਡਾ ਹੋਣ ਵਾਲਾ ਹੈ। ਕੀ ਅੱਜ ਵੀ ਇਹ ਪੁਰਾਣੇ ਭੁੱਲਾਂ ਤੋਂ ਸਬਕ ਸਿੱਖਦੇ ਆ? ਇਹ ਅਕਾਲ ਤਖਤ ਸਾਹਿਬ ਤੇ ਕਹੇ ਕਿ ਜਿਹੜੀਆਂ ਉਹ ਸਾਰੀਆਂ ਘਟਨਾਵਾਂ ਵਾਪਰੀਆਂ, ਅਸੀਂ ਵੀ ਜ਼ਿੰਮੇਵਾਰ ਹਾਂ ਉਹਦੇ ਵਿੱਚ, ਤੁਸੀਂ ਸਾਨੂੰ ਜੋ ਸਜ਼ਾ ਲਾਉਣੀ ਆ ਲਾ ਦਿਓ।
ਮੇਰਾ ਖਿਆਲ ਸਾਰਿਆਂ ਨੂੰ ਮਿਲ ਬੈਠ ਕੇ, ਜੇ ਇਹਨਾਂ ਨੇ Akali Dal ਨੂੰ ਬਚਾਉਣਾ ਤਾਂ ਮਿਲ ਬੈਠ ਕੇ ਬੈਠਣਾ ਪਊਗਾ, ਨਹੀਂ ਤਾਂ ਫਿਰ ਤੂੰ ਕੌਣ ਤੇ ਮੈਂ ਕੌਣ। ਇਸ Akali Dal ਖੇਤਰੀ ਪਾਰਟੀ ਹੈ, ਇਹਦਾ ਮਜ਼ਬੂਤ ਰਹਿਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਵੱਧ ਅਧਿਕਾਰਾਂ ਦੀ ਗੱਲ ਕਿਹਨੇ ਕੀਤੀ? Akali Dal ਨੇ 1973 ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਬਣਾਇਆ, ਪਰ ਅਫਸੋਸ ਉਹਦੇ ਤੇ ਖੜੇ ਨਹੀਂ। ਧਾਰਾ 370 ਤੋੜੀ ਜੰਮੂ ਕਸ਼ਮੀਰ 'ਚ, ਉਲਟ ਖੜੇ। ਰਾਸ਼ਟਰਪਤੀ ਸਾਹਿਬਾਂ ਦੀ ਵੋਟ ਪਈ, ਹੱਕ 'ਚ ਪਾਈ। ਖੇਤੀ ਕਾਨੂੰਨ ਦੇ ਸਾਰੇ ਕਿਸਾਨ ਵਿਰੋਧ ਕਰ ਰਹੇ ਸੀ, ਇਹ ਸੋਲੇ ਗਾ ਰਹੇ ਸੀ, ਤੇ ਫਿਰ ਜੋ ਹਾਲ ਹੋਇਆ ਸਾਰਿਆਂ ਦੇ ਸਾਹਮਣੇ ਹੈ। ਹੁਣ ਲੋਕ ਇਹ ਝਾਕਦੇ ਆ ਵੀ ਕਿਤੇ ਆਪ ਹੀ ਡਰਾਮਾ ਤਾਂ ਨਹੀਂ ਕਰੀ ਬੈਠੇ ਆਪਸ ਵਿੱਚ ਦੀ, ਵੀ ਤੁਸੀਂ ਐਂ ਕਰਦੇ ਹੋ, ਐਂ ਕਰਦੇ ਹੋ। ਉੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਚੁਸਤ ਚਲਾਕੀਆਂ ਨਹੀਂ ਚੱਲਦੀਆਂ, ਉੱਥੇ ਤਾਂ ਨਿਮਾਣੇ ਸਿੱਖ ਵਾਂਗੂ ਜਾਣਾ ਪੈਂਦਾ, ਜਾਣੇ ਅਣਜਾਣੇ ਵਿੱਚ ਗਲਤੀਆਂ। ਤੇ ਭਾਈ ਜਿਹੜੇ ਹਰਪ੍ਰੀਤ ਸਿੰਘ ਨੇ ਇਹਨਾਂ ਨੂੰ ਕਿਉਂ ਹਟਾਇਆ ਸੀ? ਇਹਨਾਂ ਕੋਲ ਵੀ ਪਹੁੰਚ ਕੀਤੀ ਸੀ, ਉਹ ਕਹਿੰਦੇ ਲਿਖ ਕੇ ਲਿਆਓ ਕਿਹੜੀਆਂ ਗਲਤੀਆਂ ਕੀਤੀਆਂ ਨੇ। ਸੋ ਇਸ ਮਾਮਲੇ ਦੇ ਵਿੱਚ ਮੈਂ ਸਮਝਦਾ ਕਿ ਤੁਰੰਤ ਕੋਈ ਨਾ ਕੋਈ ਕਾਰ ਕਰਨਾ ਚਾਹੀਦਾ ਹੈ। ਮਿਲ ਕੇ ਚੱਲੋਗੇ ਚੰਗੀ ਗੱਲ ਹੈ, ਤੇ ਨਹੀਂ ਤਾਂ ਫਿਰ ਜੋ ਕੁਝ ਵਾਪਰਿਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ।
ਜੀ। ਸੋ ਖਬਰ ਦੀ ਅਪਡੇਟ ਦੇ ਵਿੱਚ ਨੇ ਨਵੀਂ ਤੇ ਤਾਜ਼ਾ ਖਬਰਾਂ ਦੇਖਣ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा सर।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।